ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, ਸਟਾਕ ਮਾਰਕੀਟ ਦੀ ਦੁਨੀਆ ਤੇ ਸ਼ੇਅਰਾਂ ਦੇ ਨਾਲ ਰਿਲੇਟਡ ਗੱਲਾਂ ਬਾਤਾਂ। ਤੇ ਅੱਜ ਇੱਕ ਹੋਰ ਸ਼ੇਅਰ ਹੈਗਾ, ਜਿਵੇਂ ਮੈਂ ਹਮੇਸ਼ਾ ਹੀ ਬੋਲਦਾ ਹਾਂ, ਪਰਫੈਕਟ ਮੈਰਿਜ, ਇੱਕ ਹੋਰ ਪਰਫੈਕਟ ਮੈਰਿਜ ਜੋ ਮੈਨੂੰ ਲੱਗ ਰਹੀ ਆ। ਇੱਕ ਕੰਪਨੀ ਜਿਹੜੀ ਕਿ ਬਹੁਤ ਹੀ ਜ਼ਿਆਦਾ ਚੰਗੀ ਹੈਗੀ ਆ, ਫੰਡਾਮੈਂਟਲਸ ਬਹੁਤ ਸਟਰੋਂਗ ਨੇ, ਗਵਰਨਮੈਂਟ ਓਨ ਕਰਦੀ ਹੈ ਉਹ ਕੰਪਨੀ ਦੇ ਵਿੱਚ ਕਾਫੀ ਸਾਰਾ ਹਿੱਸਾ, ਡਿਵੀਡੈਂਡ ਯੀਲਡ ਬਹੁਤ ਜ਼ਿਆਦਾ ਵਧੀਆ, ਤੇ ਹੁਣ ਪਿਛਲੇ ਕੁਝ ਟਾਈਮ ਤੋਂ, ਕੁਝ ਹਫ਼ਤਿਆਂ ਤੋਂ ਬੜੀ ਚੰਗੀ ਉਹਦੇ 'ਚ ਗਿਰਾਵਟ ਆਈ ਆ, ਤੇ ਇਸ ਕਰਕੇ ਇਹ ਪਰਫੈਕਟ ਮੈਰਿਜ ਆ। ਜਦੋਂ ਵੀ ਮੈਨੂੰ ਇਹੋ ਜਿਹੀ ਕੋਈ ਕੰਪਨੀ ਲੱਗਦੀ ਹੈ, ਮੈਂ ਤੁਹਾਡੇ ਕੋਲ ਲੈ ਕੇ ਆਉਣਾ। ਤਾਂ ਅੱਜ ਦੀ ਆਪਣੀ ਕੰਪਨੀ ਹੈਗੀ ਹੈ ਜੀ ਹਿੰਦੁਸਤਾਨ ਜ਼ਿੰਕ। ਸਭ ਤੋਂ ਪਹਿਲਾਂ ਆਪਾਂ ਇਹ ਦੇਖੀਏ ਹਿੰਦੁਸਤਾਨ ਜ਼ਿੰਕ ਕਰਦੇ ਕੀ ਆ। ਮੈਟਲ ਸੈਕਟਰ ਦੀ ਕੰਪਨੀ ਆ, ਜ਼ਿੰਕ ਤੋਂ ਹੀ ਆਪਾਂ ਨੂੰ ਆਈਡੀਆ ਹੋ ਜਾਂਦਾ, ਤੇ ਪੂਰੀ ਦੁਨੀਆ ਦੇ ਵਿੱਚ ਦੂਸਰੀ ਸਭ ਤੋਂ ਵੱਡੀ ਕੰਪਨੀ ਹੈ ਜਿਹੜੀ ਜ਼ਿੰਕ ਨੂੰ ਪ੍ਰੋਡਿਊਸ ਕਰਦੀ ਆ। ਤਾਂ ਇੰਡੀਆ ਦੇ ਵਿੱਚ ਨੰਬਰ ਇੱਕ ਆ, ਪੂਰੀ ਦੁਨੀਆ 'ਚ ਦੂਸਰੇ ਨੰਬਰ ਦੇ ਉੱਪਰ ਹੈਗੀ ਆ। ਉਸ ਤੋਂ ਬਾਅਦ ਸਿਲਵਰ, ਸਿਲਵਰ ਬਹੁਤ ਜਗ੍ਹਾ ਦੇ ਉੱਪਰ ਯੂਜ਼ ਕੀਤਾ ਜਾਂਦਾ। ਚਾਂਦੀ, ਚਾਂਦੀ ਸਿਰਫ ਆਪਾਂ ਐਵੇਂ ਨਾ ਸਮਝੀਏ ਕਿ ਸਿਰਫ ਜਿਵੇਂ ਗਹਿਣਿਆਂ ਦੇ ਵਿੱਚ, ਜਿਊਲਰੀ ਦੇ ਵਿੱਚ ਯੂਜ਼ ਹੁੰਦੀ ਹੈ, ਨਹੀਂ, ਚਾਂਦੀ ਦੇ ਬਹੁਤ ਸਾਰੇ ਕਮਰਸ਼ੀਅਲ, ਇੰਡਸਟਰੀਅਲ ਯੂਜ਼ ਨੇ ਚਾਂਦੀ ਦੇ। ਤਾਂ ਇਸ ਕਰਕੇ ਚਾਂਦੀ ਇੱਕ ਇਹਨਾਂ ਦੀ ਬਹੁਤ ਹੀ ਜ਼ਰੂਰੀ ਪ੍ਰੋਡਕਟ ਆ। ਉਹਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਇਹ ਪੰਜਵੇਂ ਨੰਬਰ ਦੇ ਉੱਪਰ ਹੈਗੇ ਆ। ਇੱਕ ਹੋਰ ਚੀਜ਼ ਮੈਂ ਤੁਹਾਨੂੰ ਚਾਂਦੀ ਬਾਰੇ ਦਿਲਚਸਪ ਦੱਸ ਦਿੰਦਾ, ਹੋ ਸਕਦਾ ਕਿਸੇ ਮੇਰੇ ਦੋਸਤ ਨੂੰ ਇਹ ਚੀਜ਼ ਨਾ ਪਤਾ ਹੋਵੇ, ਕਿਉਂਕਿ ਸੋਨੇ ਨੂੰ ਆਪਾਂ ਰੀਸਾਈਕਲ ਕਰ ਸਕਦੇ ਹਾਂ, ਬਟ ਜਿਹੜੀ ਚਾਂਦੀ ਆ ਉਹਨੂੰ ਰੀਸਾਈਕਲ ਨਹੀਂ ਕਰ ਸਕਦੇ। ਤਾਂ ਇਹ ਵੀ ਇੱਕ ਗੱਲ ਇਹਨਾਂ ਦੇ ਫੇਵਰ ਦੇ ਵਿੱਚ ਜਾਂਦੀ ਆ। ਤੇ ਹੁਣ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਇੰਡੀਆ ਦੇ ਵਿੱਚ ਜ਼ਿੰਕ ਦੇ ਵਿੱਚ ਨੰਬਰ ਇੱਕ ਕੰਪਨੀ ਆ, ਬਟ ਨੰਬਰ ਇੱਕ ਦੇ ਵਿੱਚ ਵੀ ਆਲਮੋਸਟ ਮਤਲਬ ਇਹਨਾਂ ਦਾ ਏਕਾਧਿਕਾਰ ਹੈਗਾ। ਨੰਬਰ ਇੱਕ ਵੀ ਐ ਨਹੀਂ ਹੈਗੀ ਕਿ ਜੇ ਚਾਲੀ ਪਰਸੈਂਟ ਦੇ ਉੱਪਰ ਆ, ਕੋਈ ਹੋਰ ਪੈਂਤੀ ਦੇ ਉੱਪਰ ਆ, ਨਹੀਂ, ਪਝੱਤਰ ਪਰਸੈਂਟ ਮਾਰਕੀਟ ਸ਼ੇਅਰ ਇਹਨਾਂ ਦੇ ਕੋਲੇ ਜ਼ਿੰਕ ਦੇ ਵਿੱਚ ਇੰਡੀਆ ਦੇ ਵਿੱਚ ਹੈਗਾ। ਤਾਂ ਮਤਲਬ ਇੱਕ ਬਹੁਤ ਵੱਡਾ ਪਲੇਅਰ ਹੈ ਇਹ ਹਿੰਦੁਸਤਾਨ ਜ਼ਿੰਕ ਵਾਲੇ ਇੰਡੀਆ ਦੇ ਵਿੱਚ। ਚਾਂਦੀ ਦੇ ਵਿੱਚ, ਸਿਲਵਰ ਪ੍ਰੋਡਕਸ਼ਨ ਦੇ ਵਿੱਚ ਦੁਨੀਆ ਦੇ ਵਿੱਚ ਤੀਸਰੇ ਨੰਬਰ ਦੀ ਕੰਪਨੀ ਹੈਗੀ ਆ। ਜਿਹੜਾ ਵੇਦਾਂਤਾ ਗਰੁੱਪ ਹੋ ਸਕਦਾ ਤੁਸੀਂ ਨਾਮ ਸੁਣਿਆ ਹੋਊਗਾ ਵੇਦਾਂਤਾ ਗਰੁੱਪ, ਵੇਦਾਂਤਾ ਗਰੁੱਪ ਦੇ ਕੋਲੇ ਨੀਅਰਲੀ ਪੈਂਹਠ ਪਰਸੈਂਟ, ਚੌਂਹਠ ਪੁਆਇੰਟ ਨੌਂ ਪਰਸੈਂਟ ਦਾ ਹੋਲਡ ਹੈਗਾ, ਸ਼ੇਅਰ ਹੋਲਡਿੰਗ ਹੈਗੀ ਆ, ਤੇ ਗਵਰਨਮੈਂਟ ਆਫ ਇੰਡੀਆ ਦੇ ਕੋਲੇ ਉਨੱਤੀ ਪੁਆਇੰਟ ਪੰਜ। ਤਾਂ ਇੱਥੋਂ ਆਪਾਂ ਨੂੰ ਕੀ ਪਤਾ ਲੱਗਦਾ ਕਿ ਇੱਕ ਕੰਪਨੀ ਜਿਹੜੀ ਕਿ ਬਹੁਤ ਹੀ ਸਟਰੋਂਗ, ਮਜ਼ਬੂਤ ਹੱਥਾਂ ਦੇ ਵਿੱਚ ਹੈਗੀ ਆ, ਜਿਨ੍ਹਾਂ ਨੂੰ ਕੰਮ ਕਰਨਾ ਆਉਂਦਾ, ਉਹ ਕੰਪਨੀ ਨੂੰ ਅੱਗੇ ਮੂਵ ਫਾਰਵਰਡ ਕਰ ਸਕਦੇ ਆ। ਉੱਪਰੋਂ ਜਿਉਂ-ਜਿਉਂ ਇੰਡਸਟਰੀਅਲਾਈਜੇਸ਼ਨ ਵਧੀ ਜਾ ਰਹੀ ਆ, ਪੋਪੂਲੇਸ਼ਨ ਵਧੀ ਜਾ ਰਹੀ ਆ, ਇਹਨਾਂ ਚੀਜ਼ਾਂ ਦੀਆਂ ਲੋੜਾਂ, ਇੰਡਸਟਰੀ ਤੋਂ ਬਣਦੀਆਂ ਚੀਜ਼ਾਂ, ਸਿਲਵਰ, ਜ਼ਿੰਕ, ਇਹਨਾਂ ਸਾਰਿਆਂ ਦੀਆਂ ਲੋੜਾਂ ਵਧੀ ਜਾਣੀਆਂ ਨੇ। ਤਾਂ ਉੱਥੇ ਇਹ ਕੰਪਨੀਆਂ ਅੱਗੇ ਇਹਨਾਂ ਦੇ ਲਈ ਹੋਰ ਵੀ ਪੋਜ਼ਿਟਿਵ ਚੀਜ਼ਾਂ ਆਉਂਦੀਆਂ ਜਾਣਗੀਆਂ। ਇੱਕ ਹੋਰ ਚੀਜ਼ ਜਿਹੜੀ ਪੋਜ਼ਿਟਿਵ ਮੈਂ ਤੁਹਾਨੂੰ ਹੁਣੇ ਪਹਿਲਾਂ ਹੀ ਦੱਸ ਦਿੰਨਾ ਕਿ ਕੁਝ ਪਾਰਟਿਕੂਲਰ ਕੰਟਰੀਜ਼ ਨੇ, ਸਪੈਸ਼ਲੀ ਰਸ਼ੀਆ, ਰਸ਼ੀਆ ਦੇ ਵਿੱਚ ਮੈਟਲਸ ਦਾ ਜਿਹੜਾ ਕੰਮ ਹੈਗਾ ਉਹ ਬਹੁਤ ਜ਼ਿਆਦਾ ਰਸ਼ੀਆ, ਕਿਉਂਕਿ ਉਹਨਾਂ ਦੇ ਕੋਲੇ ਜਿਹਨੂੰ ਆਪਾਂ ਨੈਚੁਰਲ ਮਤਲਬ ਰਿਸੋਰਸਸ ਕਹਿੰਦੇ ਆ ਉਹ ਬਹੁਤ ਹੀ ਜ਼ਿਆਦਾ ਆ। ਪਰ ਪਿੱਛੇ ਜੇ ਤੋਂ ਜਿਹੜਾ ਰਸ਼ੀਆ ਦਾ ਇੱਕ ਰੌਲਾ ਚੱਲ ਰਿਹਾ, ਯੂਕਰੇਨ ਵਾਲਾ ਚੱਲ ਰਿਹਾ ਜਾਂ ਹੋਰ, ਤਾਂ ਜਦੋਂ ਬਾਕੀ ਕੰਟਰੀਜ਼ ਨੇ, ਸਪੈਸ਼ਲੀ ਅਮਰੀਕਾ ਨੇ ਰਸ਼ੀਆ ਨੂੰ ਬੈਨ ਕੀਤਾ ਕਿ ਅਸੀਂ ਉਹਨਾਂ ਨਾਲ ਵਪਾਰ ਨਹੀਂ ਕਰਾਂਗੇ, ਤਾਂ ਉਸ ਤੋਂ ਬਾਅਦ ਹੋਇਆ ਕਿ ਜਿਹੜੀ ਮੈਟਲ ਆ, ਕਿਸੇ ਵੀ ਕੋਈ ਵੀ ਮੈਟਲ ਹੈਗੀ ਆ, ਉਹਦੀਆਂ ਕੀਮਤਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਵਾਧਾ ਹੋਇਆ। ਤੇ ਉਹ ਵਾਧੇ ਦਾ ਫਿਰ ਫਾਇਦਾ ਕਿਹਨੂੰ ਹੋਇਆ? ਜਦੋਂ ਤੁਸੀਂ ਇੱਕ ਦੁਕਾਨ ਨੂੰ ਕਹਿ ਦਿੱਤਾ ਅਸੀਂ ਤੁਹਾਡੇ ਤੋਂ ਸਮਾਨ ਨਹੀਂ ਲੈ ਰਹੇ, ਤਾਂ ਉਹਦਾ ਫਾਇਦਾ ਕਿਹਨੂੰ ਹੋਇਆ? ਉਹਦਾ ਫਾਇਦਾ ਹੋਇਆ ਇੰਡੀਆ ਵਰਗੇ ਕੰਟਰੀਜ਼ ਨੂੰ, ਤੇ ਇੰਡੀਆ ਦੇ ਵਿੱਚ ਕਿਹਨੂੰ? ਹਿੰਦੁਸਤਾਨ ਜ਼ਿੰਕ ਵਰਗੀਆਂ ਕੰਪਨੀਆਂ ਨੂੰ, ਉਹ ਇਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਤੇ ਉਦੋਂ ਹੁਣ ਇੱਥੇ ਪਹਿਲਾਂ ਆਪਾਂ ਸ਼ੇਅਰ ਪ੍ਰਾਈਸ ਦੇਖ ਲੈਂਦੇ ਹਾਂ। ਤਾਂ ਜੇ ਤੁਸੀਂ ਸ਼ੇਅਰ ਪ੍ਰਾਈਸ ਵੀ ਦੇਖੋ ਤਾਂ ਅਠਾਈ ਮਾਰਚ ਦੋ ਹਜ਼ਾਰ ਚੌਵੀ ਨੂੰ ਨੀਅਰਲੀ ਦੋ ਸੌ ਬਾਨਵੇਂ ਰੁਪਏ ਦੇ ਉੱਪਰ ਸੀ। ਤਾਂ ਉੱਥੋਂ ਜਦੋਂ ਵਧਿਆ ਸ਼ੇਅਰ ਇਹਨਾਂ ਦਾ, ਤਾਂ ਮਾਰਚ, ਅਪ੍ਰੈਲ, ਮਈ ਦੋ ਮਤਲਬ ਸੱਤ ਹਫ਼ਤੇ ਦੇ ਵਿੱਚ ਜਿਹੜਾ ਸ਼ੇਅਰ ਪ੍ਰਾਈਸ ਹੈਗਾ ਉਹ ਨੀਅਰਲੀ ਸੱਤ ਸੌ ਨੱਬੇ ਰੁਪਏ ਦੇ ਉੱਪਰ ਚਲਾ ਗਿਆ। ਕਿੱਥੋਂ ਚੱਲ ਕੇ? ਨੀਅਰਲੀ ਦੋ ਸੌ ਅੱਸੀ ਰੁਪਏ ਤੋਂ ਜਾਂ ਹੋਰ ਇੱਥੋਂ ਤੱਕ। ਤਾਂ ਉਹਨੂੰ ਆਪਾਂ ਕਹਿ ਸਕਦੇ ਕਿ ਹਾਂ, ਇੱਕ ਬਹੁਤ ਤੇਜ਼ੀ ਆਈ, ਜਿਹੜੇ ਵੀ ਸ਼ੇਅਰ ਹੋਲਡਰ ਹੋਣਗੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਪ੍ਰੋਫਿਟ ਹੋਇਆ। ਪਰ ਹੁਣ ਉਸ ਤੋਂ ਬਾਅਦ ਮੈਂ ਜਿਵੇਂ ਹਮੇਸ਼ਾ ਕਹਿਣਾ ਕਿ ਮਾਰਕੀਟ ਤੁਹਾਨੂੰ ਜੇ ਤੁਸੀਂ ਆਪਣੀਆਂ ਅੱਖਾਂ ਖੁੱਲੀਆਂ ਰੱਖੋਗੇ, ਬਹੁਤ ਸਾਰੇ ਸਟਾਕਸ ਨੂੰ ਸਿਲੈਕਟ ਕਰੋ, ਹਮੇਸ਼ਾ ਦੇਖਦੇ ਰਹੋ, ਕਿਤੇ ਨਾ ਕਿਤੇ ਕੋਈ ਨਾ ਕੋਈ ਓਪਰਚੁਨਿਟੀ ਜ਼ਰੂਰ ਮਿਲਦੀ ਹੈ। ਤਾਂ ਕਿਉਂਕਿ ਇੱਕੋ ਦਮ ਬਹੁਤ ਜ਼ਿਆਦਾ ਤੇਜ਼ੀ ਦਿਖੀ ਆ ਮਾਰਕੀਟ ਇਹਦੇ ਸ਼ੇਅਰ ਪ੍ਰਾਈਸ ਦੇ ਵਿੱਚ, ਤਾਂ ਉਹੀ ਚੀਜ਼ ਹੁਣ ਰਿਫਲੈਕਟ ਹੋਈ ਜਦੋਂ ਲੋਕਾਂ ਨੂੰ ਇਕੱਠਾ ਹੀ ਕੁਛ, ਤਾਂ ਜਦੋਂ ਕੁਛ ਹਫ਼ਤਿਆਂ ਦੇ ਵਿੱਚ ਹੀ ਇੰਨਾ ਜ਼ਿਆਦਾ ਪ੍ਰੋਫਿਟ ਹੋ ਜਾਣਾ ਕਿਸੇ ਨੂੰ, ਤਾਂ ਉਹਨਾਂ ਨੂੰ ਬਹੁਤ ਹੀ ਚੰਗੀ ਚੀਜ਼ ਹੈਗੀ ਆ। ਲੱਖਾਂ ਰੁਪਏ, ਕਰੋੜਾਂ ਰੁਪਏ ਬਣੇ ਆ ਵੱਡੇ ਇਨਵੈਸਟਰ ਨੂੰ, ਤਾਂ ਉਸ ਤੋਂ ਬਾਅਦ ਨਿਕਲੇ ਇਹਦੇ ਵਿੱਚੋਂ। ਤਾਂ ਹੁਣ ਕੀ ਹੋ ਰਿਹਾ, ਜਿਹੜਾ ਸ਼ੇਅਰ ਪ੍ਰਾਈਸ ਸੀਗਾ ਸੱਤ ਸੌ ਨੱਬੇ ਰੁਪਏ ਦਾ ਬਾਈ ਮਈ ਦੋ ਹਜ਼ਾਰ ਚੌਵੀ ਨੂੰ, ਉਹ ਹੁਣ ਸੱਤ ਸੌ ਨੱਬੇ ਤੋਂ ਨੀਅਰਲੀ ਪੰਜ ਸੌ ਰੁਪਏ ਦੇ ਉੱਪਰ ਆ ਗਿਆ। ਤਾਂ ਸ਼ੇਅਰ ਵਾਪਸ ਹੁਣ ਨਾਰਮਲ ਆਪਣਾ ਜਿਹੜਾ ਉਹਦਾ ਸਿਸਟਮ ਹੈਗਾ ਉਹਦੇ ਵੱਲ ਨੂੰ ਵਧ ਰਿਹਾ। ਤਾਂ ਇੱਕਦਮ ਬੜੀ ਤਕੜੀ ਗਿਰਾਵਟ ਆਈ ਹੋਈ ਹੈ ਸ਼ੇਅਰ ਦੇ ਵਿੱਚ। ਹੁਣ ਆਪਾਂ ਦੇਖਦੇ ਹਾਂ ਇਹਨਾਂ ਦੀ ਬੈਲੈਂਸ ਸ਼ੀਟ। ਜੇ ਮਾਰਚ ਦੋ ਹਜ਼ਾਰ ਤੇਰਾਂ ਦੀ ਗੱਲ ਕਰੀਏ ਤਾਂ ਜਿਹੜੀ ਸੇਲ ਆ ਉਹ ਹੈਗੀ ਆ ਬਾਰਾਂ ਹਜ਼ਾਰ ਸੱਤ ਸੌ ਕਰੋੜ ਰੁਪਏ ਦੀ, ਤੇ ਗਿਆਰਾਂ ਸਾਲ ਬਾਅਦ ਉਹ ਸੇਲ ਇਹਨਾਂ ਦੀ ਵੱਧ ਕੇ ਹੋ ਗਈ ਅਠਾਈ ਹਜ਼ਾਰ ਨੌ ਸੌ ਚੌਂਤੀ ਕਰੋੜ, ਨੀਅਰਲੀ ਮਤਲਬ ਦੋ ਪੁਆਇੰਟ ਤਿੰਨ ਦੋ ਪੁਆਇੰਟ ਚਾਰ ਗੁਣਾ ਦੇ ਨੇੜੇ ਤੇੜੇ ਇਹਨਾਂ ਦੀ ਸੇਲ ਵੱਧ ਗਈ। ਕਿਉਂਕਿ ਮੈਟਲਸ ਨੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ, ਮੈਟਲਸ ਦੀ ਲੋੜ ਹੌਲੀ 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 ਕਰਕੇ ਵਧੀ ਜਾਣੀ ਆ। ਤੇ ਪ੍ਰੋਫਿਟ ਜਿਹੜਾ ਹੈ, ਪ੍ਰੋਫਿਟ ਅਠੱਤਰ ਸੌ ਵੀਹ ਕਰੋੜ ਤੋਂ ਮਾਰਚ ਦੋ ਹਜ਼ਾਰ ਤੇਈ ਤੱਕ ਹੋ ਗਿਆ ਇਹਨਾਂ ਦਾ ਪੰਦਰਾਂ ਹਜ਼ਾਰ ਦੋ ਸੌ ਸਤਾਨਵੇਂ ਕਰੋੜ, ਡਬਲ ਹੋ ਗਿਆ ਪ੍ਰੋਫਿਟ ਦਸਾਂ ਸਾਲਾਂ ਦੇ ਵਿੱਚ। ਹੁਣ ਅਗਲੀ ਗੱਲ ਜਿਹੜੀ ਇਹਨਾਂ ਦੇ ਲਈ ਬਹੁਤ ਹੀ ਵਧੀਆ ਹੈ, ਬੈਲੈਂਸ ਸ਼ੀਟ ਦੇਖ ਲਈ, ਬੈਲੈਂਸ ਸ਼ੀਟ ਬਹੁਤ ਚੰਗੀ ਆ। ਹੁਣ ਹੈਗਾ ਡਿਵੀਡੈਂਡ। ਤਾਂ ਜੇ ਤੁਸੀਂ ਡਿਵੀਡੈਂਡ ਦੇਖੋਗੇ ਤਾਂ ਡਿਵੀਡੈਂਡ ਦੀ ਮਤਲਬ ਜਿਹੜੇ ਦਿੰਦੇ ਆ ਆਪਣੇ ਇਨਵੈਸਟਰਸ ਨੂੰ ਉਹ ਬਹੁਤ ਹੀ ਜ਼ਿਆਦਾ। ਉਹਦਾ ਇੱਕ ਰੀਜ਼ਨ ਇਹ ਵੀ ਆ, ਜਿੰਨੀਆਂ ਵੀ ਕੰਪਨੀ ਸਪੈਸ਼ਲੀ ਜਿਹੜੀਆਂ ਗਵਰਨਮੈਂਟ ਓਨ ਕਰਦੀ ਆ, ਗਵਰਨਮੈਂਟ ਦੀ ਉਹਨਾਂ ਦੇ ਵਿੱਚ ਕੁਝ ਹੱਦ ਤੱਕ ਹਿੱਸੇਦਾਰੀ ਆ, ਜਿਵੇਂ ਇਹਦੇ ਵਿੱਚ ਹੈਗੀ ਆ ਕਾਫੀ ਹੱਦ ਤੱਕ ਹਿੱਸੇਦਾਰੀ ਆ, ਨੀਅਰਲੀ ਇੱਕ ਤਿਹਾਈ ਹਿੱਸੇਦਾਰੀ ਗਵਰਨਮੈਂਟ ਦੀ ਆ, ਤਾਂ ਉਹ ਕੰਪਨੀਆਂ ਹਮੇਸ਼ਾ ਹੀ ਡਿਵੀਡੈਂਡ ਬਹੁਤ ਜ਼ਿਆਦਾ ਦਿੰਦੀਆਂ ਨੇ। ਡਿਵੀਡੈਂਡ ਦਾ ਹੁਣ ਮਤਲਬ ਕੀ ਆ, ਮੈਂ ਕਿਸੇ ਸ਼ੇਅਰ ਨੂੰ ਖਰੀਦਿਆ ਪਰ ਮੈਂ ਉਹਨੂੰ ਵੇਚਿਆ ਨਹੀਂ, ਮੇਰੇ ਕੋਲ ਐਸੇ ਤਰ੍ਹਾਂ ਹੀ ਪਿਆ। ਪ੍ਰੋਫਿਟ ਤਾਂ ਆਪਾਂ ਨੂੰ ਉਦੋਂ ਹੋਣਾ ਜਦੋਂ ਆਪਾਂ ਸ਼ੇਅਰ ਨੂੰ ਵੇਚਾਂਗੇ, ਪਰ ਮੈਂ ਵੇਚਿਆ ਨਹੀਂ, ਵੈਸੇ ਹੀ ਸਿਰਫ ਲੈ ਕੇ ਰੱਖਣ ਦੇ ਉੱਪਰ ਵੀ ਸ਼ੇਅਰ ਹੋਲਡਰਸ ਨੂੰ ਕੰਪਨੀ ਕੁਛ ਨਾ ਕੁਛ ਪੈਸੇ ਦਿੰਦੀ ਰਹਿੰਦੀ ਆ। ਤਾਂ ਕੁਛ ਕੰਪਨੀਆਂ ਨੇ ਜਿਹੜੀਆਂ ਬਹੁਤ ਜ਼ਿਆਦਾ ਡਿਵੀਡੈਂਡ ਦਿੰਦੀਆਂ ਨੇ, ਕੁਛ ਬਹੁਤ ਘੱਟ ਦਿੰਦੀਆਂ ਨੇ। ਤਾਂ ਹਿੰਦੁਸਤਾਨ ਜ਼ਿੰਕ ਇੱਕ ਇਹੋ ਜਿਹੀ ਕੰਪਨੀ ਆ ਜਿਹਦੇ ਫੰਡਾਮੈਂਟਲਸ ਬਹੁਤ ਸਟਰੋਂਗ ਨੇ, ਜਿਹਦੀ ਪ੍ਰੋਡਕਟ ਦੀ ਅੱਗੇ ਫਿਊਚਰ ਦੇ ਵਿੱਚ ਲੋੜ ਵਧੀ ਜਾਣੀ ਆ, ਗਵਰਨਮੈਂਟ ਕੰਟਰੋਲ ਕਰਦੀ ਆ। ਦੂਸਰਾ ਵੇਦਾਂਤਾ ਗਰੁੱਪ ਆ, ਬਹੁਤ ਚੰਗੇ ਹੱਥਾਂ ਦੇ ਵਿੱਚ ਕੰਪਨੀ ਹੈਗੀ ਆ ਤੇ ਬੈਲੈਂਸ ਸ਼ੀਟ ਬਹੁਤ ਚੰਗੀ ਆ। ਤੇ ਸਿਰਫ ਜੇ ਕੋਈ ਇਹਨੂੰ ਲੰਬੇ ਟਾਈਮ ਲਈ ਲੈ ਕੇ ਹੀ ਮਤਲਬ ਰੱਖਦਾ, ਮੈਂ ਮੇਰੀ ਇਹ ਸੋਚ ਹੈਗੀ ਆ ਪਰਸਨਲ ਤੌਰ ਦੇ ਉੱਪਰ, ਤਾਂ ਡਿਵੀਡੈਂਡ ਵੀ ਆਪਣੇ ਆਪ ਦੇ ਵਿੱਚ ਬਹੁਤ ਮਿਲਦੇ ਆ। ਅਗਲੀ ਗੱਲ ਹੁਣ ਕਰਦੇ ਆ ਕਿ ਡੈਟ ਇਹਦੇ ਉੱਪਰ ਕਿੰਨੀ ਆ। ਤਾਂ ਡੈਟ ਨੂੰ ਜੇ ਆਪਾਂ ਇੱਥੇ ਦੇਖਦੇ ਹਾਂ ਤਾਂ ਬਹੁਤ ਹੀ ਇੱਕ Healthy debt to equity margin ਹੈਗਾ ਇਹਨਾਂ ਦਾ ਪੁਆਇੰਟ ਪੰਜ ਛੇ, ਮਤਲਬ ਪੁਆਇੰਟ ਪੰਜ ਛੇ ਇਹਨਾਂ ਦੇ ਉੱਪਰ ਡੈਟ ਆ। ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਹੁਤ ਥੋੜੀ ਡੈਟ ਹੈਗੀ ਆ, ਇਹ ਕੋਈ ਇਸ ਤਰ੍ਹਾਂ ਨਹੀਂ ਹੈਗੀ ਕਿ ਬਹੁਤ ਕੋਈ ਚਿੰਤਾ ਦਾ ਵਿਸ਼ਾ ਹੈਗਾ। ਪ੍ਰਮੋਟਰ ਹੋਲਡਿੰਗ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਉਹ ਪੈਂਹਠ ਪਰਸੈਂਟ ਦੇ ਨੇੜੇ ਤੇੜੇ ਵੇਦਾਂਤਾ ਗਰੁੱਪ ਕੋਲੇ ਆ ਤੇ ਗਵਰਨਮੈਂਟ ਦੇ ਕੋਲੇ ਹੈਗੀ ਆ ਉਨੱਤੀ ਪੁਆਇੰਟ ਪੰਜ ਚਾਰ, ਤਾਂ ਬਾਹਰ ਆਮ ਲੋਕਾਂ ਦੇ ਕੋਲੇ ਇੱਕ ਪੁਆਇੰਟ ਸੱਤ ਅੱਠ, ਪੌਣੇ ਇੱਕ ਦੋ ਪਰਸੈਂਟ ਸਿਰਫ ਜਿਹੜਾ ਹਿੱਸਾ ਵਾ ਉਹ ਆਮ ਲੋਕਾਂ ਕੋਲੇ, ਬਾਕੀ ਸਾਰਾ ਬਹੁਤ ਵੱਡੇ ਇਨਵੈਸਟਰਸ ਦੋ ਪਾਰਟੀਆਂ ਦੇ ਕੋਲੇ ਹੈਗਾ। ਤਾਂ ਇੱਕ ਕੰਪਨੀ ਜਿਹੜੀ ਕਿ ਬਹੁਤ ਹੀ ਵਧੀਆ ਫੰਡਾਮੈਂਟਲੀ ਸਟਰੋਂਗ ਆ। ਤੇ ਦੂਸਰੀ ਚੀਜ਼ ਜਿਹੜਾ ਮੈਂ ਕਿ ਅੱਗੇ ਆਪਾਂ ਨੂੰ ਵੀ ਹੁਣ ਦੁਨੀਆ ਦਾ ਜਿਹੜਾ ਇੱਕ ਸਿਸਟਮ ਦਿਖ ਰਿਹਾ ਵਾ ਕਿ ਅਮਰੀਕਾ ਇੱਕ ਸਾਈਡ ਹੋ ਗਿਆ, ਰਸ਼ੀਆ ਚਾਈਨਾ ਇੱਕ ਸਾਈਡ ਨੇ, ਤੇ ਰਸ਼ੀਆ ਉਹ ਕੰਟਰੀ ਆ ਜਿਹੜਾ ਮੈਟਲ ਸਭ ਤੋਂ ਜ਼ਿਆਦਾ ਮਤਲਬ ਪ੍ਰੋਡਿਊਸ ਕਰਦਾ, ਪਰ ਇਹ ਪੰਗੇ ਇਹਨਾਂ ਦੇ ਸਿਰਫ ਇੱਕੋ ਵਾਰ ਦੇ ਨਹੀਂ ਹੈਗੇ, ਅੱਗੇ ਇਹ ਚੱਲੀ ਜਾਣੇ ਆ, ਇਹ ਵਧੀ ਜਾਣੇ ਆ। ਤਾਂ ਇਹੋ ਜਿਹੀਆਂ ਅਪਰਚੂਨਿਟੀਜ਼ ਆਉਂਦੀਆਂ ਰਹਿਣਗੀਆਂ ਜਦੋਂ ਮੈਟਲ ਨਾਲ ਰਿਲੇਟਡ ਕੰਪਨੀਆਂ ਦੇ ਸ਼ੇਅਰ ਜਾਂ ਤਾਂ ਇੱਕਦਮ ਬਹੁਤ ਹੀ ਤੇਜ਼ੀ ਨਾਲ ਵਧਣਗੇ ਜਾਂ ਬਹੁਤ ਜ਼ਿਆਦਾ ਡਿੱਗਣਗੇ, ਪਰ ਜਦੋਂ ਵੀ ਉਹ ਡਿੱਗਣਗੇ ਵੀ ਉਦੋਂ ਵੀ ਇੱਕ ਬਹੁਤ ਸੋਹਣੀ ਅਪਰਚੂਨਿਟੀ ਮੈਨੂੰ ਫੀਲ ਹੋ ਰਹੀ ਹੈ, ਕਿਉਂਕਿ ਇਹਨਾਂ ਕੰਪਨੀਆਂ ਨੇ ਕਿਤੇ ਨਹੀਂ ਜਾਣਾ, ਬੜੀਆਂ ਸਟਰੋਂਗ ਹੱਥਾਂ ਦੇ ਵਿੱਚ ਇਹ ਕੰਪਨੀਆਂ ਨੇ, ਡਿਵੀਡੈਂਡ ਬਹੁਤ ਚੰਗੇ ਹੈਗੇ ਆ। ਤੇ ਹੁਣ ਇਹ ਕੰਪਨੀ ਇਸ ਟਾਈਮ ਇਹਦੇ ਉੱਪਰ ਇੱਕ ਬਹੁਤ ਸੋਹਣਾ ਡਿਸਕਾਊਂਟ ਹੈ, ਜਿਹੜਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਨੀਅਰਲੀ ਅੱਠ ਸੌ ਰੁਪਏ ਤੋਂ ਪੰਜ ਸੌ ਰੁਪਏ ਦੇ ਉੱਪਰ ਆ ਚੁੱਕੀ ਹੈ ਕੰਪਨੀ। ਹੁਣ ਗੱਲ ਇਹੀ ਆ, ਕੱਲ ਨੂੰ ਇਹਦਾ ਸ਼ੇਅਰ ਪ੍ਰਾਈਸ ਕਿੱਥੇ ਹੋਊਗਾ, ਹਫਤੇ ਨੂੰ ਕਿੱਥੇ ਹੋਊਗਾ, ਇੱਕ ਮਹੀਨੇ ਨੂੰ ਕਿੱਥੇ ਹੋਊਗਾ ਜਾਂ ਸਾਲ ਦਸ ਸਾਲ ਨੂੰ, ਮੈਨੂੰ ਉਹਦੀ ਕੋਈ ਜਾਣਕਾਰੀ ਨਹੀਂ ਹੈਗੀ। ਹੋ ਸਕਦਾ ਇਹ ਗਿਰਾਵਟ ਐਸੇ ਤਰ੍ਹਾਂ ਜਾਰੀ ਰਹੇ, ਮੈਨੂੰ ਉਹ ਨਹੀਂ ਪਤਾ। ਮੈਂ ਸਿਰਫ ਇਹ ਕਹਿ ਰਿਹਾ, ਇੱਕ ਕੰਪਨੀ ਜਿਹੜੀ ਪਹਿਲਾਂ ਇੱਕਦਮ ਬਹੁਤ ਵਧੀ ਪਰ ਹੁਣ ਲਗਾਤਾਰ ਡਿੱਗ ਰਹੀ ਆ, ਅੱਠ ਸੌ ਤੋਂ ਪੰਜ ਸੌ ਰੁਪਏ ਦੇ ਉੱਪਰ ਆਇਆ ਸ਼ੇਅਰ, ਤਾਂ ਮੈਨੂੰ ਲੱਗ ਰਿਹਾ ਕਿ ਚੰਗੀ ਚੀਜ਼ ਆ, ਇੱਕ ਚੰਗੀ ਮੈਰਿਜ ਹੈਗੀ ਆ ਇਹ। ਕੋਈ ਇੱਥੇ ਜੇ ਮੈਂ ਇਹਨੂੰ ਇੱਥੇ ਖਰੀਦਦਾ ਵੀ ਆ ਤਾਂ ਮੈਨੂੰ ਹੋਰ ਨਹੀਂ ਤਾਂ ਡਿਵੀਡੈਂਡ ਚੰਗੇ ਮਿਲਣਗੇ। ਤਾਂ ਇਹ ਸੀਗੀ ਜੀ ਮੇਰੀ ਅੱਜ ਦੀ ਕੰਪਨੀ ਹਿੰਦੁਸਤਾਨ ਜ਼ਿੰਕ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ, ਇਹ ਮੇਰਾ ਵੀਡੀਓ ਇੱਥੇ ਹੀ ਖਤਮ ਹੁੰਦਾ ਜੀ, ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕੰਪਨੀ ਦੇ।